ਇੱਕ ਧਾਰਨਾ ਮੰਨੀ ਜਾਂਦੀ ਆ ਕਿ ਧਰਮ ਗ੍ਰੰਥਾਂ ਦੇ ਵਿੱਚ ਨਰਕ ਸਵਰਗ ਦੀ ਗੱਲ ਕੀਤੀ ਹੈ ਵੀ ਮਰਨ ਤੋਂ ਬਾਅਦ ਬੰਦੇ ਨੂੰ ਉਹਦੇ ਕਰਮਾਂ ਦੇ ਅਨੁਸਾਰ ਨਰਕ ਸਵਰਗ ਦੇ ਵਿੱਚ ਜਾਣਾ ਪੈਂਦਾ, ਤੇ ਜੇ ਉਹ ਮਾੜੇ ਕਰਮ ਕਰਦਾ ਤਾਂ ਉਹਨੂੰ ਨਰਕ ਮਿਲਦਾ, ਤੇ ਜੇ ਚੰਗੇ ਕਰਮ ਕਰਦਾ ਤਾਂ ਉਹਨੂੰ ਸਵਰਗ ਮਿਲਦਾ। ਪਰ ਕੀ ਗੁਰਬਾਣੀ ਨਰਕ ਸਵਰਗ ਨੂੰ ਮੰਨਦੀ ਹੈ, ਜਾਂ ਗੁਰਮਤਿ ਨੇ ਨਰਕ ਸਵਰਗ, ਬਹਿਸ਼ਤ ਦੋਜ਼ਖ ਦੀ ਧਾਰਨਾ ਨੂੰ ਮੰਨਿਆ ਹੈ? ਜਾਂ ਗੁਰਬਾਣੀ ਨੇ ਕਿਹਾ ਹੋਵੇ ਵੀ ਬੰਦਾ ਮਰ ਕੇ ਇੱਦਾਂ ਉੱਥੇ ਕਿਸੇ ਵਿਸ਼ੇਸ਼ ਜਗ੍ਹਾ 'ਤੇ ਕਿਸੇ ਵਿਸ਼ੇਸ਼ ਬੰਦੇ ਦੇ ਅੱਗੇ ਪੇਸ਼ ਹੁੰਦਾ ਤੇ ਫਿਰ ਉਹਨੂੰ ਨਰਕ ਸੁੱਟਿਆ ਜਾਂਦਾ, ਅੱਗ ਸੁੱਟਿਆ ਜਾਂਦਾ, ਜਾਂ ਤੇਲ ਦੇ ਕੜਾਹਿਆਂ 'ਚ ਮਚਾਇਆ ਜਾਂਦਾ, ਜਾਂ ਹੋਰ ਜੋ ਵੀ ਮਤਲਬ ਕਾਲਪਨਿਕ ਤਸਵੀਰਾਂ ਅਸੀਂ ਦੇਖਦੇ ਹਾਂ ਜਾਂ ਕਾਲਪਨਿਕ ਗੱਲਾਂ ਸੁਣਨ ਨੂੰ ਮਿਲਦੀਆਂ ਵੀ ਇੱਦਾਂ ਇੱਦਾਂ ਹੁੰਦਾ। ਕਿਉਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਇੱਕ ਆਸਾ ਦੀ ਵਾਰ ਦੇ ਵਿੱਚ ਉਹਨਾਂ ਦੀ ਇੱਕ ਸ਼ਬਦ ਆ, ਉਹਨਾਂ ਦਾ ਸ਼ਲੋਕ ਪੌੜੀ ਆ, ਤੇ ਜਿੱਥੇ ਉਹ ਕਹਿੰਦੇ ਆ, ਇੱਕ ਦੱਜੈ ਇੱਕ ਦਬੀਐ, ਇਕ ਨਾ ਕੁੱਤੇ ਖਾਹੀ, ਇੱਕ ਪਾਣੀ ਵਿੱਚ ਸੱਟੀਐ, ਇੱਕ ਭੀ ਫਿਰੈ ਹੱਸਣ ਪਾਹੀ, ਨਾਨਕ ਏਵ ਨਾ ਜਾਪਈ ਕਿੱਥੇ ਜਾਏ ਸਮਾਹੀ। ਤੇ ਸਤਿਗੁਰੂ ਜੀ ਕਹਿੰਦੇ ਵੱਖ-ਵੱਖ ਮਤਾਂ ਮਤਾਂਤਰਾਂ ਦਾ, ਵੱਖ-ਵੱਖ ਜੋ ਅਸੀਂ ਕਹਿ ਲਈਏ ਬਈ ਵੱਖ-ਵੱਖ ਲੋਕਾਂ ਦਾ ਮਰੇ ਹੋਏ ਸਰੀਰ ਨੂੰ ਸਾਂਭਣ ਦਾ ਤਰੀਕਾ, ਕੋਈ ਦੱਬ ਦਿੰਦੇ ਆ, ਕੋਈ ਜਲਾ ਦਿੰਦੇ ਆ, ਕਈਆਂ ਦੇ ਸਰੀਰ ਮਤਲਬ ਕੁੱਤੇ ਹੀ ਘਸੀਟ ਘਸੀਟ ਕੇ ਖਾ ਜਾਂਦੇ ਆ, ਇਹੋ ਜਿਹੀ ਹਾਲਤ ਵਾਪਰ ਜਾਂਦੀ ਆ, ਜਾਂ ਕੋਈ ਪਾਣੀ ਵਿੱਚ ਵਹਾ ਦਿੰਦੇ ਆ। ਨਾਨਕ ਏਵ ਨਾ ਜਾਪਈ ਕਿੱਥੇ ਜਾਏ ਸਮਾਹੀ। ਕੋਈ ਦੱਸ ਸਕਦਾ ਵੀ ਉਹ ਸਰੀਰ ਕਿੱਥੇ ਗਿਆ, ਜਿੱਥੋਂ ਆਇਆ ਸੀ ਕਿੱਥੇ ਗਿਆ? ਭਾਵ ਕੁਦਰਤ ਦੇ ਵਿੱਚੋਂ ਪੈਦਾ ਹੋਇਆ, ਕੁਦਰਤ ਦੇ ਵਿੱਚ ਹੀ ਸਮਾ ਗਿਆ। ਇਸ ਕੁਦਰਤ ਦੇ ਪੰਜਾਂ ਕੁਦਰਤ ਦੇ ਤੱਤਾਂ ਤੋਂ ਇਹ ਉਤਪਤੀ ਹੋਈ ਸਰੀਰ ਆ ਜਿਹੜਾ, ਉਹ ਕੁਦਰਤ ਦੇ ਵਿੱਚ ਹੀ ਸਮਾ ਗਿਆ। ਜੋ ਕਰਮ ਆ ਮਨੁੱਖ ਦੇ, ਉਹ ਕਰਮਾਂ ਦੇ ਅਨੁਸਾਰ ਉਹ ਆਪਣਾ ਇੱਥੇ ਹੀ ਭੋਗਦਾ ਵਾ, ਜਾਂ ਕੋਈ ਵਿਸ਼ੇਸ਼ ਦਰਬਾਰ ਲਾ ਕੇ ਉਹਨੂੰ ਕੋਈ ਉੱਥੇ ਉਹਨੂੰ ਕੋਈ ਸਜ਼ਾ ਨਹੀਂ ਮਿਲਦੀ। ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਵੀ ਆਪਣੀ ਪੌੜੀ ਦੇ ਵਿੱਚ, ਜਪਜੀ ਸਾਹਿਬ ਦੇ ਵਿੱਚ ਵੀ ਉਹ ਗੱਲ ਕਰਦੇ ਆ ਵੀ ਮਾਲਕ ਦਾ ਜਿਹੜਾ ਦਰਬਾਰ ਆ, ਸ੍ਰਿਸ਼ਟੀ ਆ ਜਿਹੜੀ, ਇਹ ਮਾਲਕ ਦਾ ਦਰਬਾਰ ਆ, ਉਹ ਇੱਥੇ ਆਪਣਾ ਦਰਬਾਰ ਲਾ ਕੇ ਬੈਠਾ ਹੋਇਆ ਵਾ। ਉਹ ਦਰਬਾਰ ਲਾ ਕੇ ਬੈਠਾ ਹੋਇਆ, ਜੀਵਾਂ ਦਾ ਹਿਸਾਬ ਕਿਤਾਬ ਆ ਉਹ ਜਿਹੜਾ ਨਾਲੋਂ ਨਾਲ ਹੀ ਕਰੀ ਜਾ ਰਿਹਾ। ਪਾਤਸ਼ਾਹ ਜੀ ਕਹਿੰਦੇ ਕਿੰਨੇ ਰੰਗਾਂ ਦੀ, ਕਿੰਨਿਆਂ ਚੀਜ਼ਾਂ ਦੀ, ਕਿੰਨੇ ਕੁਛ ਦਾ ਇਹ ਪਸਾਰਾ ਸਿਰਜ ਕੇ ਉਹ ਮਾਲਕ ਦਰਬਾਰ ਲਾ ਕੇ ਬੈਠਾ ਹੋਇਆ। ਰਾਤੀਂ ਰੁੱਤੀਂ ਥਿਤੀਂ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ, ਤਿਸ ਵਿੱਚ ਜੀਅ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਉਹ ਆਪ ਵੀ ਸੱਚਾ ਤੇ ਉਹਦਾ ਜਿਹੜਾ ਐਡਾ ਵੱਡਾ ਦਰਬਾਰ ਆ ਜਿਹੜਾ, ਇਹ ਵੀ ਸੱਚਾ, ਭਾਵ ਸਦੀਵੀ ਹੋਂਦ ਵਾਲਾ ਵਾ।
ਕਰਮਾਂ ਦੇ ਅਨੁਸਾਰ ਹਰ ਇੱਕ ਬੰਦੇ ਦਾ ਇੱਥੇ ਹਿਸਾਬ ਕਿਤਾਬ ਨਾਲੋਂ ਨਾਲ ਹੀ ਹੋਈ ਜਾਂਦਾ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਇਹ ਸ੍ਰਿਸ਼ਟੀ ਹੀ ਇੱਕ, ਇਹ ਜਿੱਥੇ ਅਸੀਂ ਰਹਿ ਰਹੇ ਹਾਂ, ਜਿਸ ਧਰਤੀ ਦੇ ਉੱਪਰ ਅਸੀਂ ਰਹਿ ਰਹੇ ਹਾਂ, ਇਹੀ ਉਸ ਮਾਲਕ ਦਾ ਦਰਬਾਰ ਹੈ। ਐਡਾ ਵੱਡਾ ਦਰਬਾਰ ਸਜਾ ਕੇ, ਐਡਾ ਵੱਡਾ ਦਰਬਾਰ ਲਾ ਕੇ ਉਹ ਬੈਠਾ ਹੋਇਆ। ਕੋਈ ਉੱਪਰ ਜਾਂ ਥੱਲੇ, ਨੀਚੇ ਜਾਂ ਥੱਲੇ ਪਤਾਲ 'ਚ ਜਾਂ ਕਿਤੇ ਹੋਰ ਆਕਾਸ਼ 'ਚ ਕੋਈ ਵਿਸ਼ੇਸ਼ ਤਰ੍ਹਾਂ ਦਾ ਕੋਈ ਦਰਬਾਰ ਨਹੀਂ ਉਹਦਾ। ਰਾਤੀਂ ਰੁੱਤੀਂ ਥਿੱਤੀਂ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਧਰਮ ਦੀ ਸਾਲ ਭਾਵ ਧਰਮ ਦਾ ਕੇਂਦਰ ਬਿੰਦੂ। ਧਰਤੀ ਹੈ ਜਿਹੜੀ, ਉਹ ਮਾਲਕ ਇੱਥੇ ਬਣਾ ਕੇ ਬੈਠਾ ਹੋਇਆ ਵਾ, ਪਸਾਰਾ ਐਡਾ ਸਿਰਜ ਕੇ। ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਤੇ ਹੁਣ ਬਾਬਾ ਕਬੀਰ ਸਾਹਿਬ ਜੀ ਵੀ ਕਹਿੰਦੇ ਵੀ ਕੋਈ ਵਿਸ਼ੇਸ਼ ਤਰ੍ਹਾਂ ਦਾ ਕੋਈ ਨਰਕ ਸਵਰਗ ਨਹੀਂ ਹੈ। ਕਿਆ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਰਾਧੇ, ਹਮ ਕਾਹੂ ਕੀ ਕਾਣ ਨ ਕੱਢਤੇ, ਆਪਣੇ ਗੁਰ ਪ੍ਰਸਾਦੇ। ਬਾਬਾ ਕਬੀਰ ਸਾਹਿਬ ਜੀ ਕਹਿੰਦੇ, ਜਿਹੜੇ ਸੰਤ ਜਨ ਪੁਰਸ਼ ਨੇ, ਜਿਹੜੇ ਗਿਆਨੀ ਵਿਚਾਰਵਾਨ ਮਨੁੱਖ ਆ, ਉਹਨਾਂ ਨੇ ਤਾਂ ਜਿਹੜੀਆਂ ਪੁਰਾਣੀਆਂ ਰੀਤਾਂ ਨੇ ਜਾਂ ਜੋ ਵੀ ਇੱਥੇ ਕਾਲਪਨਿਕ ਘੜੀਆਂ ਹੋਈਆਂ ਕਹਾਣੀਆਂ ਨੇ, ਸਵਰਗ ਨਰਕ, ਇਹਨਾਂ ਨੂੰ ਰੱਦ ਕੀਤਾ ਹੋਇਆ। ਕਿਆ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਰਾਧੇ, ਅਸੀਂ ਤਾਂ ਰੱਦ ਕੀਤੇ ਹੋਏ ਦੋਨੇ ਇਹ, ਅਸੀਂ ਤਾਂ ਮੰਨਦੇ ਨਹੀਂ। ਹਮ ਕਾਹੂ ਕੀ ਕਾਣ ਨ ਕੱਢਤੇ, ਆਪਣੇ ਗੁਰ ਪ੍ਰਸਾਦੇ। ਆਪਣੇ ਗੁਰੂ ਦੀ ਸਿੱਖਿਆ ਤੋਂ ਬਿਨਾਂ, ਆਪਣੇ ਗੁਰੂ ਤੋਂ ਬਿਨਾਂ ਅਸੀਂ ਤਾਂ ਇਹਨਾਂ ਚੀਜ਼ਾਂ ਦੀ ਕਾਣ ਨਹੀਂ ਕੱਢਦੇ। ਭਾਵ ਸਾਨੂੰ ਤਾਂ ਕੋਈ ਇਹ ਕੋਈ ਬਹੁਤੀਆਂ ਵੱਡੀਆਂ ਗੱਲਾਂ ਨਹੀਂ ਲੱਗਦੀਆਂ ਇਹ, ਜਾਂ ਵੀ ਅਸੀਂ ਕੋਈ ਵਿਸ਼ੇਸ਼ ਤਰ੍ਹਾਂ ਦਾ ਨਹਾਵਾਂਗੇ, ਕਿਤੇ ਤੀਰਥ ਜਾ ਕੇ ਇਸ਼ਨਾਨ ਕਰਾਂਗੇ ਜਾਂ ਕੋਈ ਧੂਣੇ ਤਾਪਾਂਗੇ ਜਾਂ ਕੋਈ ਦਾਨ ਪੁੰਨ ਕਰਾਂਗੇ ਧਰਮ ਦੇ ਨਾਂ 'ਤੇ ਤਾਂ ਸਾਨੂੰ ਸਵਰਗ ਮਿਲੂਗਾ, ਜੇ ਅਸੀਂ ਨਾ ਇੱਦਾਂ ਦਾ ਕੀਤਾ ਤਾਂ ਨਰਕ ਮਿਲੂਗਾ। ਕਿਉਂਕਿ ਪੁਜਾਰੀ ਜੋ ਵਿਪਰ ਸੀ, ਉਹ ਇਹੀ ਚੀਜ਼ਾਂ ਪ੍ਰਚਾਰਦਾ ਸੀ ਨਾ ਵੀ ਜੇ ਤੁਸੀਂ ਤੀਰਥਾਂ ਜਾ ਕੇ ਇਸ਼ਨਾਨ ਕਰੋਗੇ, ਧਰਮ ਦੇ ਨਾਂ 'ਤੇ ਦਾਨ ਪੁੰਨ ਦਿਓਗੇ ਤਾਂ ਜਿਹੜਾ ਮਤਲਬ ਤੁਹਾਨੂੰ ਸਵਰਗ ਮਿਲੂਗਾ, ਨਹੀਂ ਤੁਸੀਂ ਨਰਕ ਦੇ ਵਿੱਚ ਜਾਓਗੇ, ਜੇ ਤੁਸੀਂ ਦਾਨ ਪੁੰਨ ਨਹੀਂ ਕਰਦੇ, ਜੇ ਤੁਸੀਂ ਤੀਰਥਾਂ ਦਾ ਭਰਮਣ ਨਹੀਂ ਕਰਦੇ, ਤੀਰਥਾਂ ਜਾ ਕੇ ਇਸ਼ਨਾਨ ਨਹੀਂ ਕਰਦੇ। ਪਰ ਸਤਿਗੁਰੂ ਜੀ ਨੇ ਗੁਰਮਤਿ ਦਾ ਜਿਹੜਾ ਟੀਚਾ ਵਾ, ਗੁਰਮਤਿ ਦਾ ਆਦੇਸ਼ ਆ ਜਿਹੜਾ, ਸਾਨੂੰ ਹੋਰ ਵੱਖਰਾ ਕੰਸੈਪਟ ਦੇ ਵਿੱਚ ਸਮਝਾਇਆ ਵੀ ਇੱਦਾਂ ਕੋਈ ਨਰਕ ਸਵਰਗ ਨਹੀਂ ਹੈ ਕਿਤੇ। ਮਨੁੱਖੀ ਜੀਵਨ ਦੇ ਵਿੱਚ ਹੀ ਅਸੀਂ ਨਰਕ ਭੋਗਦੇ ਹਾਂ, ਮਨੁੱਖੀ ਜੀਵਨ ਦੇ ਵਿੱਚ ਹੀ ਸਵਰਗ ਭੋਗਦੇ ਹਾਂ। ਆਪਣੇ ਜੀਵਨ ਨੂੰ ਸੋਹਣਾ ਬਣਾ ਕੇ ਜੀਵਨ ਜਾਂਚ ਨੂੰ ਜਦੋਂ ਅਸੀਂ ਜਿਉਂਦੇ ਹਾਂ ਤਾਂ ਅਸੀਂ ਸਵਰਗ ਵਿੱਚ ਹਾਂ। ਜੇ ਅਸੀਂ ਆਪਣੇ ਕਰਮਾਂ ਦੇ ਅਧੀਨ, ਆਪਣੇ ਸੰਸਕਾਰਾਂ ਦੇ ਅਧੀਨ ਇਸ ਮਨੁੱਖੀ ਜੀਵਨ ਨੂੰ ਅਸੀਂ ਖਾਈ 'ਚ ਡਿੱਗਿਆ ਹੋਇਆ ਤਾਂ ਅਸੀਂ ਨਰਕ ਭੋਗ ਰਹੇ ਹਾਂ।